ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਤੇ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹਾਂ ਜੀ। ਤੇ ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਆ ਰਹੀ ਸੀ ਕਿ ਤੁਸੀਂ ਕਾਟਨ ਦੇ ਦੁਪੱਟੇ ਨਾਲ ਦੇ ਸੂਟ ਲੈ ਕੇ ਆਓ, ਜਿਵੇਂ ਆਪਾਂ ਡੇਲੀ ਵੇਅਰ ਵਾਸਤੇ, ਜਿਵੇਂ ਮਾਰਕੀਟ ਜਾਣਾ ਹੋਏ ਤੇ ਉਹਦੇ ਵਾਸਤੇ ਤੁਸੀਂ ਸੂਟ ਲਿਆਓ। ਤੇ ਤੁਹਾਡੀ ਉਹ ਫਰਮਾਇਸ਼ ਅਸੀਂ ਅੱਜ ਪੂਰੀ ਕਰਨ ਜਾ ਰਹੇ ਹਾਂ। ਤੇ ਨੈਕਸਟ ਜਿਹੜੀ ਫਸਟ ਅਸੀਂ ਵੀਡੀਓ ਪਾਈ ਸੀ, ਉਸ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਬਹੁਤ thank you. ਤੇ ਕਾਫੀ ਮੇਰੀਆਂ ਭੈਣਾਂ ਦੇ ਆਰਡਰ ਆਏ, ਜਿਨ੍ਹਾਂ ਦੇ ਆਏ, ਬਹੁਤ ਬਹੁਤ thank you. First time first first experience ਹੀ ਬਹੁਤ ਵਧੀਆ ਰਿਹਾ। ਤੇ ਇਹ ਹੈ ਮੇਰੀ ਸੈਕੰਡ ਵੀਡੀਓ। ਤੇ ਚਲੋ ਜੀ, ਅੱਜ ਵਾਲੀ ਜਿਹੜੀ ਵੀਡੀਓ ਜੀ ਸਾਰੀ ਕਾਟਨ ਦੇ ਸੂਟਾਂ ਦੀ ਰਹੇਗੀ ਦੁਪੱਟੇ ਨਾਲ, ਤੇ ਕੁਝ ਕੁ ਆਪਣੇ ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ ਬਿਨਾਂ ਦੁਪੱਟੇ ਤੋਂ। ਤੇ ਵੀਡੀਓ ਕਰਦੇ ਹਾਂ ਸ਼ੁਰੂ। ਤੇ ਬਾਕੀ ਵੀਡੀਓ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ। ਤੇ ਅੱਜ ਦੇ ਸੂਟਾਂ ਦੇ ਉੱਪਰ ਹੀ ਤੁਹਾਨੂੰ ਰੇਟ ਸ਼ੋ ਹੋਣਗੇ, ਜੋ ਵੀ ਸੂਟ ਦਾ ਪ੍ਰਾਈਸ ਹੋਏਗਾ ਉੱਪਰ ਸ਼ੋ ਹੋਏਗਾ, ਤੇ ਨਾਲ ਹੀ WhatsApp number ਹੈ, ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਸੂਟ ਮੰਗਵਾ ਸਕਦੇ ਹੋ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ ਆਪਣੇ ਪਹਿਲੇ ਸੂਟ ਤੋਂ। ਤੇ ਇਹ ਹੈਗਾ ਜੀ ਫਸਟ ਸੂਟ, ਜੋ ਹੈਗਾ ਕਿ ਕਾਟਨ ਦਾ। ਕਲਰ ਬਹੁਤ ਪਿਆਰਾ, ਬਹੁਤ ਲਾਈਟ ਕਲਰ ਹੈ, ਬਹੁਤ ਸੋਹਣਾ ਕਲਰ ਹੈ। ਤੇ ਇਹ ਰਹੇਗੀ ਜੀ ਸ਼ਰਟ, ਤੇ ਸ਼ਰਟ ਦੇ ਨਾਲ ਜੀ ਰਹੇਗੀ ਬਾਟਮ। ਬਾਟਮ ਜਿਹੜੀ ਆਏਗੀ ਉਹ ਲਾਈਨਿੰਗ ਦੇ ਵਿੱਚ ਆਏਗਾ ਡਿਜ਼ਾਈਨ, ਤੇ ਸ਼ਰਟ ਰਹੇਗੀ ਕੁਝ ਇਸ ਤਰ੍ਹਾਂ ਦੀ। ਤੇ ਬਹੁਤ ਕਾਟਨ, ਬਹੁਤ ਵਧੀਆ ਸਟੱਫ ਹੈ, ਕਾਟਨ ਦਾ ਸਟੱਫ ਹੈ। ਤੁਸੀਂ ਡੇਲੀ ਵੇਅਰ ਵਾਸਤੇ, ਮਾਰਕੀਟ ਵਾਸਤੇ, ਤੁਸੀਂ ਇਹਨੂੰ ਗੁਰਦੁਆਰਾ ਸਾਹਿਬ ਵਾਸਤੇ ਤੁਸੀਂ ਪਾ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਰਹੇਗਾ ਜੀ ਕਾਟਨ ਮਲਮਲ ਦਾ। ਇਹ ਵੀ ਬਹੁਤ ਸੋਹਣਾ, ਬਹੁਤ ਖੁੱਲਾ ਡੁੱਲਾ ਦੁਪੱਟਾ। ਜਿਵੇਂ ਮੇਰੀਆਂ ਭੈਣਾਂ ਦੀ ਲੈਂਥ ਮੇਰੇ ਜਿੰਨੀ ਲੈਂਥ ਹੈ, ਛੇ ਫੁੱਟ ਤੋਂ ਸਾਢੇ ਪੰਜ, ਤੇ ਉਹਨਾਂ ਵਾਸਤੇ ਦੁਪੱਟਾ ਦੇਖੋ ਜੀ, ਬਹੁਤ ਹੀ ਖੁੱਲਾ ਡੁੱਲਾ, ਬਹੁਤ ਹੀ ਪਿਆਰਾ ਦੁਪੱਟਾ। ਤੇ ਦੁਪੱਟੇ ਦੇ ਸਾਈਡ ਤੇ ਵੀ ਬਾਰਡਰ ਹੈ, ਜਿਵੇਂ ਦਾ ਸ਼ਰਟ ਦੇ ਵਿੱਚ ਬਾਰਡਰ ਹੈ ਉਵੇਂ ਦਾ ਹੀ ਸਾਈਡ ਤੇ ਹੈ। ਤੇ ਇਵੇਂ ਦੀ ਜਿਹੜੀ ਬਾਟਮ ਰਹੇਗੀ, ਉਹਦਾ ਬਾਟਮ ਦਾ ਡਿਜ਼ਾਈਨ ਦੁਪੱਟੇ ਦੇ ਸੈਂਟਰ 'ਚ ਹੈ। ਤੇ ਇਹ ਹੈ ਜੀ ਦੁਪੱਟਾ। ਇਹ ਹੈਗਾ ਜੀ ਫਸਟ ਕਲਰ, ਤੇ ਇਹਦਾ ਰੇਟ ਤੁਹਾਨੂੰ ਉੱਪਰ ਸ਼ੋ ਹੁੰਦਾ ਹੋਏਗਾ, ਤੇ ਤੁਸੀਂ WhatsApp ਕਰਕੇ ਮੈਨੂੰ ਪੁੱਛ ਸਕਦੇ ਹੋ, WhatsApp ਕਰਕੇ ਤੁਸੀਂ ਮੇਰੇ ਕੋਲ ਸੂਟ ਬੁੱਕ ਕਰ ਸਕਦੇ ਹੋ। ਤੇ ਇਹ ਰਹੇਗੀ ਜੀ ਬਾਟਮ ਵਿੱਚ ਅਲੱਗ, ਵਿੱਚੋਂ ਕੱਢਣੀ ਪੈਣੀ ਹੈ ਬਾਟਮ। ਤੇ ਇਹ ਹੈਗੀ ਜੀ ਬਾਟਮ। ਇਹ ਆ ਗਿਆ ਸ਼ਰਟ ਤੇ ਇਹ ਆ ਗਈ ਜੀ ਬਾਟਮ। ਤੇ ਇਹ ਹੈਗਾ ਜੀ ਸਾਡਾ ਫਸਟ ਸੂਟ। ਤੇ ਆਪਾਂ ਹੁਣ ਸੈਕਿੰਡ ਵੱਲ ਜਾਂਦੇ ਹਾਂ। ਤੇ ਸੈਕਿੰਡ ਆ ਗਿਆ ਜੀ ਬਹੁਤ ਪਿਆਰਾ ਕਲਰ ਮਸਟਰਡ ਜਿਹਾ, ਤੇ ਵੀ ਬਹੁਤ ਪਿਆਰਾ ਜੀ। ਇਹਦਾ ਡਿਜ਼ਾਈਨ ਦੇਖੋ, ਡਿਜ਼ਾਈਨ ਬਹੁਤ ਪਿਆਰਾ।
ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਇਹਦੇ ਨਾਲ ਰਹੇਗੀ ਜੀ ਬਾਟਮ ਇਹ ਵਾਲੀ ਲਾਈਨਿੰਗ ਦੇ ਵਿੱਚ, ਤੇ ਇਹ ਰਹੇਗੀ ਸ਼ਰਟ, ਤੇ ਇਹਦੇ ਨਾਲ ਵੀ ਦੁਪੱਟਾ ਜੀ ਕਾਟਨ ਦਾ, ਬਹੁਤ ਪਿਆਰਾ ਦੁਪੱਟਾ। ਦੁਪੱਟੇ ਤੁਹਾਨੂੰ ਮੈਂ ਸਾਰੇ ਖੋਲ ਕੇ ਦਿਖਾਵਾਂਗੀ, ਕਿਉਂਕਿ ਕਈ ਵਾਰੀ ਨਾ ਐ ਪਤਾ ਨਹੀਂ ਲੱਗਦਾ ਖੋਲੇ ਤੋਂ ਕਿ ਦੁਪੱਟਾ, ਕੁਝ ਮੇਰੀਆਂ ਭੈਣਾਂ ਫਿਰ ਪੁੱਛਦੀਆਂ ਕਿ ਦੁਪੱਟਾ ਕਿੰਨਾ ਕੁ ਖੁੱਲਾ ਹੈ, ਤੇ ਇਹਦੇ ਵਿੱਚ ਤੁਹਾਨੂੰ ਵੀਡੀਓ ਦੇ ਵਿੱਚ ਪ੍ਰੋਪਰ ਸਾਰਾ ਕੁਝ ਪਤਾ ਲੱਗ ਜਾਏਗਾ। ਦੇਖੋ, ਦੁਪੱਟਾ ਬਹੁਤ ਜ਼ਿਆਦਾ ਖੁੱਲਾ, ਬਹੁਤ ਜ਼ਿਆਦਾ। ਤੇ ਇਹਨਾਂ ਦੇ ਪ੍ਰਾਈਸ ਉੱਪਰ ਸ਼ੋਅ ਹੁੰਦੇ ਹੋਣਗੇ ਜੀ ਤੁਹਾਨੂੰ। ਕਾਟਨ ਦੇ ਸੂਟ ਨੇ ਇਹ, ਡੇਲੀ ਵੇਅਰ ਵਾਸਤੇ ਬਹੁਤ ਸੋਹਣਾ ਸਟੱਫ ਹੈ। ਜਿਵੇਂ ਹੁਣ ਤੁਹਾਨੂੰ ਪਤਾ ਕਿ ਗਰਮੀ ਦੋ ਕੁ ਮਹੀਨੇ ਦੀ ਰਹਿ ਗਈ, ਤੇ ਕਾਫੀ ਮੇਰੀਆਂ ਭੈਣਾਂ ਕਹਿ ਰਹੀਆਂ ਸੀ ਕਿ ਜਿਵੇਂ ਆਪਾਂ ਅੱਗੇ ਤੀਆਂ ਆ ਰਹੀਆਂ, ਤੀਆਂ ਦਾ ਤਿਉਹਾਰ ਆ, ਆਪਣੀਆਂ ਭੈਣਾਂ ਨੂੰ ਜਿਵੇਂ ਸੂਟ ਗਿਫਟ ਕਰਨਾ ਹੋਏ ਤਾਂ ਬਹੁਤ ਵਧੀਆ ਸੂਟ ਹੈ। ਤੇ ਚਲੋ ਜੀ, ਇਹ ਆ ਗਿਆ ਆਪਣਾ ਥਰਡ ਸੂਟ। ਇਹ ਵੀ ਕਲਰ ਬਹੁਤ ਪਿਆਰਾ ਗ੍ਰੇ ਕਲਰ ਹੈ। ਇਹਦੇ ਨਾਲ ਦਾ ਸੂਟ ਪਹਿਲਾਂ ਵੀ ਇੱਕ ਸੇਲ ਹੋਇਆ ਸੀ, ਤੇ ਇਹ ਵੀ ਬਹੁਤ ਪਿਆਰਾ ਕਲਰ ਹੈ। ਤੇ ਲਓ ਜੀ, ਇਹ ਰਹੇਗੀ ਜੀ ਸ਼ਰਟ। ਇਹ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਇਹਦੀ ਸਾਰੀ, ਇਹਦੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ ਜਿਵੇਂ ਚਾਕਾਂ ਦੇ ਉੱਪਰ, ਬਾਜੂ ਦੇ ਉੱਪਰ, ਪੌਂਚਿਆਂ ਦੇ ਉੱਪਰ। ਤੇ ਇਹ ਰਹੇਗੀ ਜੀ ਇਹਦੀ ਬਾਟਮ। ਤੁਸੀਂ ਪਲਾਜੋ ਵੀ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਜੋ ਕਿ ਬਹੁਤ ਪਿਆਰਾ ਤੇ ਖੁੱਲਾ ਡੁੱਲਾ। ਇਹ ਵੀ ਤੁਹਾਨੂੰ ਮੈਂ ਖੋਲ ਕੇ ਦਿਖਾਵਾਂਗੀ। ਬਹੁਤ ਸੋਹਣਾ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਤੇ ਜਦੋਂ ਤੁਸੀਂ ਮੈਨੂੰ WhatsApp ਕਰਦੇ ਹੋ, ਸਕਰੀਨਸ਼ਾਟ ਲੈ ਕੇ ਭੇਜ ਦਿਆ ਕਰੋ, WhatsApp ਕਰ ਦਿਆ ਕਰੋ, ਤੇ ਥੋੜਾ ਜਿਹਾ ਵੇਟ ਕਰਿਆ ਕਰੋ ਜੀ ਮੈਸੇਜ ਦਾ, ਥੋੜਾ ਜਿਹਾ ਟਾਈਮ ਲੱਗਦਾ ਮੈਸੇਜ ਦੇਖਣ ਨੂੰ, ਤੇ ਵੇਟ ਕਰਿਆ ਕਰੋ। ਉੱਥੇ ਤੁਹਾਨੂੰ ਮੈਂ ਪ੍ਰਾਈਸ ਤਾਂ ਉੱਪਰ ਤੁਹਾਨੂੰ ਸ਼ੋਅ ਹੋ ਰਿਹਾ, ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਣਾ ਐਡਰੈਸ ਭੇਜ ਕੇ ਮੰਗਵਾ ਸਕਦੇ ਹੋ। ਤੇ ਆ ਗਿਆ ਜੀ ਨੈਕਸਟ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਡਿਜ਼ਾਈਨ ਅਲੱਗ-ਅਲੱਗ ਰਹਿਣਗੇ, ਫੈਬਰਿਕ ਸੇਮ ਹੈ ਜੀ। ਇਹ ਆ ਗਈ ਜੀ ਸ਼ਰਟ। ਸ਼ਰਟ ਦਾ ਡਿਜ਼ਾਈਨ ਦੇਖੋ, ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਇਹ ਆ ਗਈ ਜੀ ਇਹਦੀ ਬਾਟਮ, ਜੋ ਕਿ ਬਹੁਤ ਸੋਹਣਾ ਕਲਰ ਹੈ, ਲਾਈਟ ਪਿੰਕ ਜੀ ਸ਼ੇਡ ਹੈ। ਤੇ ਤੁਸੀਂ ਗੁਰਦੁਆਰੇ ਵੀ ਵੇਅਰ ਕਰ ਸਕਦੇ ਹੋ, ਬਾਜ਼ਾਰ ਵੀ ਵੇਅਰ ਕਰ ਸਕਦੇ ਹੋ, ਬਹੁਤ ਹੀ ਕੰਫਰਟ ਸੂਟ ਨੇ ਇਹ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਦੁਪੱਟੇ ਆਪਣਿਆਂ ਦੀ ਗਰੰਟੀ ਹੈ ਜੀ, ਬਹੁਤ ਖੁੱਲੇ ਡੁੱਲੇ ਦੁਪੱਟੇ ਨੇ, ਬਹੁਤ ਸੋਹਣੇ ਦੁਪੱਟੇ ਨੇ ਤੇ ਬਹੁਤ ਪਿਆਰੇ ਨੇ। ਤੇ ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ ਤੇ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਆ ਗਿਆ ਜੀ ਨੈਕਸਟ, ਇਹ ਵੀ ਕਲਰ ਬਹੁਤ ਸੋਹਣਾ ਹੈ ਜੀ, ਬਹੁਤ ਪਿਆਰਾ ਕਲਰ ਹੈ, ਬਹੁਤ ਲਾਈਟ weight ਹੈ, ਫੈਬਰਿਕ ਬਹੁਤ ਲਾਈਟ ਹੈ। ਇਹ ਆ ਗਈ ਜੀ ਆਪਣੀ ਸ਼ਰਟ।
ਤੇ ਇਹ ਆ ਗਈ ਜੀ ਆਪਣੀ ਬਾਟਮ। ਬਹੁਤ ਪਿਆਰਾ ਕਲਰ ਹੈ ਜੀ, ਬਹੁਤ ਸੋਹਣਾ ਕਲਰ ਲੱਗ ਰਿਹਾ। ਥੋੜਾ ਥੋੜਾ ਵਿੱਚ ਪਿੰਕ, ਲਾਈਟ ਪਿੰਕ ਤੇ ਥੋੜਾ ਥੋੜਾ ਵਿੱਚ ਡਾਰਕ ਪਿੰਕ ਹੈ। ਤੇ ਇਹਦੇ ਨਾਲ ਆ ਗਿਆ ਜੀ ਆਪਣਾ ਦੁਪੱਟਾ। ਜਿਸ ਜਿਸ ਮੇਰੀ ਭੈਣ ਨੂੰ ਚਾਹੀਦੇ ਹੋਣ, WhatsApp ਲੈ ਕੇ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਕਰ ਦਿਓ ਤੇ ਸੂਟ ਤੁਹਾਡੇ ਘਰੇ ਪਹੁੰਚ ਜਾਏਗਾ ਜੀ। ਤੇ ਚਲੋ ਜੀ, ਨੈਕਸਟ ਸੂਟ ਵੱਲ ਜਾਂਦੇ ਆ। ਲਓ ਜੀ, ਇਹ ਕਲਰ ਪਹਿਲਾਂ ਮੈਂ ਵੀ ਵੇਅਰ ਕੀਤਾ ਹੋਇਆ ਸੀ, ਮੇਰਾ ਵੀ ਸੇਮ ਸਟੱਫ ਸੀ, ਕਲਰ ਵੀ ਸੇਮ ਸੀ, ਥੋੜਾ ਜਿਹਾ ਡਿਜ਼ਾਈਨਿੰਗ ਥੋੜੀ ਜਿਹੀ ਅਲੱਗ ਆ ਗਈ ਹੈ। ਕਲਰ ਸਕਾਈ ਬਲੂ ਕਲਰ ਹੈ, ਬਹੁਤ ਪਿਆਰਾ ਕਲਰ ਹੈ। ਲਓ ਜੀ, ਇਹ ਆ ਗਈ ਆਪਣੀ ਸ਼ਰਟ। ਸ਼ਰਟ ਤੇ ਤੁਸੀਂ ਲੇਸ ਲਾ ਕੇ ਕੁਝ ਵੀ ਡਿਜ਼ਾਈਨ ਕਰਵਾ ਸਕਦੇ ਹੋ। ਤੇ ਆ ਗਈ ਜੀ ਆਪਣੀ ਬਾਟਮ। ਜੋ ਤੁਹਾਨੂੰ ਕੈਮਰੇ ਦੇ ਵਿੱਚ ਕਲਰ ਦਿਖ ਰਿਹਾ, ਉਹੀ ਕਲਰ ਤੁਹਾਨੂੰ ਮਿਲੇਗਾ, ਕਲਰ ਦੇ ਵਿੱਚ ਕੋਈ ਫਰਕ ਨਹੀਂ ਆਏਗਾ, ਸੇਮ ਕਲਰ ਹੋ ਰਹੇਗਾ ਜੀ। ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ, ਦੁਪੱਟੇ ਦਾ ਵੀ, ਸ਼ਰਟ ਦਾ ਵੀ। ਲਓ ਜੀ, ਇਹ ਆ ਗਿਆ ਆਪਣਾ ਦੁਪੱਟਾ, ਜੋ ਕਿ ਬਹੁਤ ਪਿਆਰਾ ਤੇ ਖੁੱਲਾ ਡੁੱਲਾ। ਦੁਪੱਟੇ ਤੁਸੀਂ ਦੇਖ ਸਕਦੇ ਹੋ, ਸਾਡੇ ਦੁਪੱਟੇ ਪੂਰੇ ਖੁੱਲੇ ਰਹਿਣਗੇ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਤੁਸੀਂ WhatsApp ਕਰੀ ਜਾਇਓ। ਤੇ ਆ ਗਿਆ ਜੀ ਨੈਕਸਟ, ਇਹ ਵੀ ਕਲਰ ਬਹੁਤ ਸੋਹਣਾ। ਲਓ ਜੀ, ਆ ਗਈ ਆਪਣੀ ਸ਼ਰਟ। ਇਹ ਆ ਗਈ ਜੀ ਆਪਣੀ ਸ਼ਰਟ ਤੇ ਸ਼ਰਟ ਦੇ ਨਾਲ ਆ ਗਈ ਜੀ ਆਪਣੀ ਇਹ ਬਾਟਮ। ਤਾਂ ਇਹਦਾ ਲੈਫਟ ਸਾਈਡ ਹੈ। ਤੇ ਇਹ ਆ ਗਈ ਜੀ ਆਪਣੀ ਬਾਟਮ, ਜੋ ਕਿ ਬਹੁਤ ਲਾਈਟ ਕਲਰ ਹੈ ਤੇ ਬਹੁਤ ਹੀ ਸੋਹਣਾ ਹੈ। ਜਿਵੇਂ ਆਪਣੀਆਂ ਆਂਟੀਆਂ, ਮੰਮੀਆਂ, ਉਹਨਾਂ ਵਾਸਤੇ ਵੀ ਬਹੁਤ ਬੈਸਟ ਕਲਰ ਹੈ ਇਹ। ਤੇ ਆਪਾਂ ਅੱਜ ਕੱਲ ਤਾਂ ਗਰਲਿਸ਼ ਵੀ ਸਾਰੇ ਲਾਈਟ ਹੀ ਕਲਰ ਪਾਉਣ ਲੱਗ ਪਏ, ਕੋਈ ਡਾਰਕ ਪਾਉਂਦਾ ਹੀ ਨਹੀਂ ਹੈਗਾ। ਜਿਵੇਂ ਗਰਮੀ ਦਾ ਮੌਸਮ ਚੱਲ ਰਿਹਾ ਤੇ ਲਾਈਟ ਕਲਰ ਹੀ ਬਹੁਤ ਪਿਆਰੇ ਲੱਗਦੇ ਨੇ। ਤੇ ਲਓ ਜੀ, ਇਹ ਆ ਗਿਆ ਇਹਦਾ ਦੁਪੱਟਾ, ਜੋ ਕਿ ਬਹੁਤ ਪਿਆਰਾ ਤੇ ਖੁੱਲਾ ਡੁੱਲਾ ਦੁਪੱਟਾ, ਬਹੁਤ ਹੀ ਸੋਹਣਾ। ਚੈੱਕ ਕਰ ਸਕਦੇ ਹੋ ਤੁਸੀਂ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਭੇਜ ਸਕਦੇ ਹੋ। ਤੇ ਉੱਪਰ ਦਿੱਤੇ ਨੰਬਰ ਉੱਪਰ ਪ੍ਰਾਈਸ ਸ਼ੋ ਹੁੰਦਾ ਹੋਣਾ ਤੁਹਾਨੂੰ, ਕਿ ਕੁਝ ਮੇਰੀਆਂ ਭੈਣਾਂ ਕਹਿੰਦੀਆਂ ਕਿ ਪ੍ਰਾਈਸ ਵੀ ਨਾਲ ਦੱਸਿਆ ਕਰੋ, ਤੇ ਇਸ ਕਰਕੇ ਅਸੀਂ ਪ੍ਰਾਈਸ ਵੀ ਨਾਲ ਹੀ ਮੈਂਸ਼ਨ ਕਰ ਰਹੇ ਹਾਂ। ਤੇ ਲਓ ਜੀ, ਨੈਕਸਟ ਆ ਗਿਆ, ਇਹ ਵੀ ਕਲਰ ਬਹੁਤ ਪਿਆਰਾ ਹੈ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ, ਡਿਜ਼ਾਈਨ ਉਹੀ ਹੈ, ਬਸ ਕਲਰ ਅਲੱਗ ਆ ਗਿਆ ਜੀ ਇਹ। ਲਓ ਜੀ, ਆ ਗਈ ਆਪਣੀ ਸ਼ਰਟ, ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਤੇ ਇਹ ਰਹੇਗੀ ਜੀ ਆਪਣੀ ਬਾਟਮ। ਜਿਹੜੇ ਪਹਿਲਾਂ ਤੁਹਾਨੂੰ ਮੈਂ ਦੋ ਸੂਟ ਦਿਖਾਏ, ਸਿਰਫ ਕਲਰ ਚੇਂਜ ਆ, ਡਿਜ਼ਾਈਨਿੰਗ ਸੇਮ ਹੈ ਜੀ। ਇਹ ਆ ਗਈ ਜੀ ਬਾਟਮ ਤੇ ਇਹ ਆ ਗਈ ਜੀ ਆਪਣੀ ਸ਼ਰਟ ਤੇ ਆ ਗਿਆ ਜੀ ਇਹਦਾ ਦੁਪੱਟਾ। ਲਓ ਜੀ, ਦੇਖੋ ਦੁਪੱਟਾ ਬਹੁਤ ਪਿਆਰਾ ਹੈ, ਬਹੁਤ ਸੋਹਣਾ ਕਲਰ ਹੈ। ਤੇ ਜਿਸ ਵੀ ਮੇਰੀ ਭੈਣ ਨੂੰ ਚਾਹੀਦੇ ਹੋਣਗੇ, WhatsApp ਤੋਂ ਸਕਰੀਨਸ਼ਾਟ ਲੈ ਕੇ ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਤੇ ਇਹ ਹੈਗੀ ਜੀ ਅੱਜ ਦੀ ਆਪਣੀ ਕਾਟਨ ਦੇ ਸੂਟਾਂ ਦੀ ਕਲੈਕਸ਼ਨ। ਤੇ WhatsApp ਤੇ ਜਦੋਂ ਵੀ ਤੁਸੀਂ ਮੈਸੇਜ ਕਰਦੇ ਹੁੰਦੇ ਹੋ ਜੀ, ਪੰਜ ਮਿੰਟ ਦਸ ਮਿੰਟ ਵੇਟ ਕਰਿਆ ਕਰੋ, ਥੋੜ੍ਹਾ ਜਿਹਾ ਰਿਪਲਾਈ ਕਰਨ ਨੂੰ ਟਾਈਮ ਲੱਗ ਜਾਂਦਾ। ਤੇ ਅੱਜ ਦੀ ਚਲੋ ਜੀ, ਅੱਜ ਦੀ ਸੂਟਾਂ ਦੀ ਕਲੈਕਸ਼ਨ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜਲਦੀ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।